ਹੁਣੇ ਚਾਹ ਧਰਦੇ ਆ, ਨਹਾ ਕੇ ਆਇਆ। ਏਦਾਂ ਸਾਰੇ ਟਰਾਲੀਆਂ 'ਚ ਆਪੋ ਆਪਣਾ ਸਮਾਨ ਰੱਖਿਆ ਤੇ ਚੜ੍ਹਦੀ ਕਲਾ। ਕਿ ਮੋਰਚੇ ਬਾਰੇ ਚਾਨਣਾ ਪਾਓ, ਚੜ੍ਹਦੀ ਕਲਾ।
ਹਾਂਜੀ, ਬਿਲਕੁਲ ਚੜ੍ਹਦੀ ਕਲਾ ਹੈ ਜੀ। ਆਪਣਾ ਬਹੁਤ ਵੱਡਾ ਸਰਕਾਰ ਤੇ ਪ੍ਰੈਸ਼ਰ ਬਣਿਆ ਹੈ। ਅੱਗੇ ਆਪਾਂ ਜਦੋਂ ਦਿੱਲੀ ਦੇ ਵਿੱਚ ਸਾਰਾ ਹਿੰਦੁਸਤਾਨ ਦੇ ਕਿਸਾਨ ਬੈਠੇ ਸੀ, ਇੰਨਾ ਪ੍ਰੈਸ਼ਰ ਉੱਥੇ ਵੀ ਨਹੀਂ ਸੀ ਬਣਿਆ। ਇਸ ਵਾਰੀ ਸਾਡਾ ਸੰਸਦ ਦੇ ਵਿੱਚ ਜਿਹੜਾ ਹੈ ਕਿ ਇਸ ਕਿਸਾਨਾਂ ਦੇ ਹੱਕ ਦੇ ਵਿੱਚ ਵਿਰੋਧੀ ਧਿਰ ਨੇ ਵੀ ਚੁੱਕਿਆ, ਇੱਥੋਂ ਤੱਕ ਕਿ ਪੰਜਾਬ ਦੇ ਵੀ ਜਿਹੜੇ ਐਮਪੀ, ਉਹਨਾਂ ਨੇ ਵੀ ਆਪਣਾ ਮੰਗਾਂ ਜਿਹੜੀਆਂ ਰੱਖੀਆਂ।
ਵੀਰ ਦੁੱਧ ਗਰਮ ਕਰ ਰਿਹਾ, ਦੁੱਧ।
ਹਾਂਜੀ, ਹਾਂਜੀ।
ਜਿਹੜਾ ਆਪਾਂ ਨੂੰ ਲੋਕਾਂ ਨੂੰ ਘਰਾਂ 'ਚ ਨਹੀਂ ਮਿਲਦਾ, ਇਹ ਤਾਂ ਸਭ ਕੁਝ ਵਾਧੂ ਆ। ਤੇ ਦਿੱਲੀ ਜਾਣ ਦਾ ਹੁਣ ਕੀ ਪ੍ਰੋਗਰਾਮ ਜਿਹੜਾ ਹਾਈ ਕੋਰਟ ਨੇ ਫੈਸਲਾ ਦਿੱਤਾ?
ਵੇਖੋ ਜੀ, ਆਪਾਂ ਦਿੱਲੀ ਜਾਣ ਵਾਸਤੇ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਹੀ ਜਾਣਾ ਸੀ।
ਹਾਂਜੀ, ਹਾਂਜੀ।
ਪਰ ਇੱਥੇ ਹਰਿਆਣਾ ਸਰਕਾਰ ਨੇ ਆਪਾਂ ਨੂੰ ਰੋਕਿਆ। ਹਾਂ। ਤਾਂ ਆਪਾਂ ਇੱਥੇ ਰੁਕ ਗਏ, ਕਿਉਂਕਿ ਆਪਾਂ ਜਾਣਾ ਸੀ ਸ਼ਾਂਤੀਪੂਰਵਕ ਤਰੀਕੇ ਨਾਲ। ਫਿਰ ਵੀ ਆਪਣੇ ਦੇ ਉੱਤੇ ਐਡਾ ਵੱਡਾ ਉੱਥੋਂ ਹਰਿਆਣਾ ਸਰਕਾਰ ਨੇ ਤਸ਼ੱਦਦ ਕਰਦਿਆਂ ਹੋਇਆਂ ਸਾਡੇ ਇੱਕ ਨੌਜਵਾਨ ਦੀ ਜਾਨ ਲੈ ਲਈ ਔਰ ਸਾਡੇ ਸੈਂਕੜੇ ਜਿਹੜੇ ਸੀਗੇ ਕਿਸਾਨਾਂ ਨੂੰ, ਉਹਨਾਂ ਨੂੰ ਵੀ ਜਿਹੜਾ ਹੈ ਕਿ ਉਹਨਾਂ ਨੇ ਇੰਜਰਡ ਕੀਤਾ, ਯਾਨੀ ਜ਼ਖਮੀ ਕੀਤਾ ਔਰ ਕਈਆਂ ਦੀਆਂ ਅੱਖਾਂ ਵੀ ਗਈਆਂ। ਹਾਂ। ਪਰ ਆਪਾਂ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜੇ ਰਸਤੇ ਖੋਲ੍ਹਦੇ ਤੇ ਆਪਾਂ ਦਿੱਲੀ
ਦਿੱਲੀ ਜਾਵਾਂਗੇ, ਚੜ੍ਹਦੀ ਕਲਾ। ਸੋ ਇਸੇ ਤਰ੍ਹਾਂ ਹੀ ਮੇਰੇ ਸਾਰੇ ਜਿਹੜੇ ਵੱਖੋ ਵੱਖਰੇ ਪਿੰਡਾਂ ਦੇ ਕਿਸਾਨ, ਜਿੱਦਾਂ ਆਪਣਾ ਮੋਰਚਾ ਲੱਗਾ ਇੱਥੇ ਅੰਮ੍ਰਿਤਸਰ ਵਾਲਿਆਂ ਦਾ, ਵੱਖੋ ਵੱਖ ਜ਼ਿਲ੍ਹਿਆਂ ਦੇ ਲੱਗੇ ਆ, ਪਿੰਡ ਝਰੌੜ। ਸੋ ਐਦਾਂ ਸਾਰੇ ਮੋਰਚੇ ਲੱਗੇ ਪਏ ਆ, ਆਪੋ ਆਪਣੇ ਸਮਾਨ ਰੱਖੇ ਕਿਸਾਨਾਂ ਨੇ, ਪੱਖੇ ਕੂਲਰ ਚੱਲ ਰਹੇ ਆ। ਆਹ ਵੇਖੋ ਖਾਣੇ ਦਾ ਸਮਾਨ ਰੱਖਿਆ। ਸੋ ਇੱਧਰ ਸਾਡੇ ਜਥੇਦਾਰ ਸਾਹਿਬ ਬੈਠੇ ਆ, ਚੜ੍ਹਦੀ ਕਲਾ। ਟਰੈਕਟਰ ਲੱਗੇ ਪਏ ਆ। ਸੋ ਕਿਸੇ ਗੱਲ ਦੀ ਘਾਟ ਨਹੀਂ ਆ, ਕਿਸਾਨ ਡਟੇ ਪਏ ਆ। ਪਿੱਛੋਂ ਕਿਸਾਨ ਵੀਰਾਂ ਦਾ ਦੂਜੇ ਕਿਸਾਨ ਕੰਮ ਕਰ ਰਹੇ ਆ, ਚੜ੍ਹਦੀ ਕਲਾ ਵਾ। ਆਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਲੱਗੀ ਫੋਟੋ। ਇੱਧਰ ਵੀ ਵੀਰ ਬੈਠੇ ਆਪਣੇ, ਐਦਾਂ ਪੱਕੇ ਮੋਰਚੇ ਮੱਲ ਕੇ ਬੈਠੇ ਸਿੰਘ, ਐਦਾਂ ਮੰਜਿਆਂ ਤੇ ਆਪੋ ਆਪਣੇ। ਆਵੇ ਟਰਾਲੀ ਦੇ ਵਿੱਚ ਸਾਰਾ ਸਮਾਨ ਰੱਖਿਆ, ਰੋਟੀ ਪਾਣੀ, ਚਾਹ ਪਾਣੀ, ਲੰਗਰ ਵੀ ਆਉਂਦਾ ਗੁਰੂ ਦਾ, ਪਰ ਆਪੋ ਆਪਣਾ ਸਾਰਿਆਂ ਨੇ ਜੁਗਾੜ ਰੱਖਿਆ ਵਾ, ਜਦੋਂ ਮਰਜ਼ੀ ਚਾਹ ਬਣਾ ਕੇ ਪੀ ਲਓ। ਬੜੇ ਬੜੇ ਤਗੜੇ ਟਰਾਲੇ ਆ, ਚੜ੍ਹਦੀ ਕਲਾ ਵਾ।